ਔਰ ਹੁਣ ਉਹ ਸਮਾਂ ਬਿਲਕੁਲ ਛੇਤੀ ਆਉਣ ਵਾਲਾ ਹੈ ਜਿਸ ਤਰ੍ਹਾਂ ਮਾਈਕਲ ਜੈਕਸਨ ਦੇ ਸ਼ੋਅ ਦੇਖਣ ਦੇ ਲਈ ਲੋਕ ਹਰ ਕਮਿਊਨਿਟੀ ਦੇ ਲੋਕ ਜਿਹੜੇ ਨੇ ਭੀੜ ਦੇ ਰੂਪ ਦੇ ਵਿੱਚ ਇਕੱਠੇ ਹੁੰਦੇ ਸੀ ਇਹ ਜਿਹੜਾ ਇਵੈਂਟ ਸਿਗਾ ਇਹ ਤਿਉਹਾਰ ਸਿਗਾ ਵਿਆਹ ਵਾਂਗੂ ਸਿਗਾ ਚਾ ਸਾਰਿਆਂ ਨੂੰ ਮੰਡੇ ਨਾਈਟ ਐਡਮੰਟਨ ਸੋਲਡ ਆਊਟ ਅਸੀਂ ਸਟੂਡੈਂਟ ਆ ਹਨਾ ਸਾਨੂੰ ਟੈਂਸ਼ਨਾਂ ਆਉਂਦੀਆਂ ਨੇ ਪਰ ਅੱਜ ਇੰਨਾ ਕਿ ਸਵਾਦ ਆਇਆ ਸਾਰੀਆਂ ਟੈਂਸ਼ਨਾਂ ਭੁੱਲ ਗਈਆਂ ਨਜ਼ਾਰਾ ਆ ਗਿਆ ਅੱਜ ਮੈਨੇ ਯਾਰ ਦੇ ਤਾਂ ਨੇ ਕੰਮ ਦੇ ਤਾਂ ਨੇ ਕਾਲਜ ਦੀਆਂ ਟੈਂਸ਼ਨਾਂ ਸਾਰੀਆਂ ਭੁੱਲ ਗਿਆ ਡਾਟ I have seen many good I came Vancouver, but I not And we came here to watch a legend. He's wonderful. He's so caring. He cares about everyone. You can see that. You can see how much he loves his people. It was honestly, it was unreal. I've been going to Coldplay, various Western artists. It's a concert. It's a huge level. It's Punjabi big BCB. We went to Edmonton, Calgary. So, Thank you so much for the caliber and the production of this concert. He was literally <laughs> crying for Darjeet. ਜੇ ਤੁਸੀਂ ਮੈਡੀਟੇਟ ਕਰਦੇ ਹੋ ਤੁਹਾਨੂੰ ਪਤਾ ਹੋਊਗਾ ਕਿ ਆਫਟਰ ਮੈਡੀਟੇਸ਼ਨ ਕਿੰਨਾ ਲਾਈਟ ਫੀਲ ਹੁੰਦਾ ਕਿੰਨਾ ਰਿਲੈਕਸ ਕਿੰਨਾ ਪੀਸਫੁਲ ਫੀਲ ਹੁੰਦਾ ਦੈਟਸ ਵਾਟ ਆਮ ਫੀਲਿੰਗ ਰਾਈਟ ਨਾਓ ਕਿ ਯੂ ਆਰ ਅ ਫੈਸਟੀਵਲ ਦੈਟਸ ਇਟ ਹੈਵ ਬੀਨ ਸੈਲੀਬ੍ਰੇਟਿੰਗ ਯੂ 2014 ਹੂ ਇਸ ਦ ਬੈਸਟ ਪਰਫਾਰਮਰ ਇਨ ਦ ਯੂਨੀਵਰਸ ਸਟਿਲ ਹੈਵ ਦ ਗੋਸਪਲ ਫੋਰ ਹਰ ਆਈ ਲਵ ਇਟ ਵਾਟ ਆਈ ਲਾਈਕ ਥਿਸ ਇਜ਼ ਪੁੱਟਿੰਗ ਲੋਟ ਆਫ ਵੈਰਾਈਟੀ ਇਨ ਥਿਸ ਐਂਡ ਦੈਟ ਇਜ਼ ਅਮੇਜ਼ਿੰਗ ਬੈਸਟ In the whole world he is the one of the biggest performers ever i never danced in my life but he's the guy who made me dance that's what i got from him he's like amazing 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 it's not just the songs or anything it was his presence it was amazing thank you so much i have made an achievement to attend each one of these shows and uh, I was Like this show should never end the timing went back i really was like no i'm not done yet I ਉਹ ਤਾਂ ਦੀ ਬੇਬੇ ਨੂੰ ਮੁੰਡੇ ਲੈ ਗਿਆ ਪੈਰੀ ਪਿਆ ਬਾਈ ਇੱਥੇ ਫੀਲਿੰਗ ਬਹੁਤ ਜ਼ਿਆਦਾ ਆਉਂਦੀ ਆ ਧੰਨਵਾਦ ਬਾਈ ਤੁਸੀਂ ਆਪਣਾ ਟ੍ਰੇਕ ਆਇਆ ਐਸ ਤਰ੍ਹਾਂ ਦਾ ਸ਼ੋਅ ਹੋਇਆ ਸੀ ਇੰਨਾ ਐਕਸਾਈਟਮੈਂਟ ਬਹੁਤ ਵਧੀਆ ਹੋਇਆ ਸੀਗਾ ਹੀ ਇਜ਼ ਵਨ ਆਫ ਵਨ ਕੈਨ ਕੰਪੇਅਰ ਆਈ ਫੀਲ ਸੋ ਗੁਆਰਡ ਵਿਦ ਜੀਜੂਸਨ ਵਿਨੋਦਾ ਬਾਬ ਗਿੱਦਾ ਮੇਰੇ ਹਾਂਸੀ ਗਿੱਦਾ ਇੰਨਾ ਵਧੀਆ ਐਕਸਪੀਰੀਅੰਸੀ ਵਾ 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 ਮੇਰਾ ਮੁੰਡਾ ਗਿਆ ਹੀ ਮੈਨੂੰ ਇੰਨਾ ਖੁਸ਼ੀ ਹੋਈ ਨਾ ਦਿਲਜੀਤ ਸਿੰਘ ਜੀ ਨੇ ਅੱਜ ਇਹਨੂੰ ਗਲੇ ਲਾਇਆ ਜੀ ਬੜਾ ਦਿਲ ਖੁਸ਼ ਹੋ ਗਿਆ ਮੈਂ ਦੀ ਮਮਾ ਆ ਐਂਡ ਆਮ ਸੋ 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 ਪ੍ਰਾਊਡ ਆਫ ਮਾਈ ਸਨ ਐਂਡ ਦਿਲਜੀਤ ਆਮ ਸੋ ਪ੍ਰਾਊਡ ਆਫ ਯੂ ਤੁਸੀਂ ਪੱਗ ਨੂੰ ਪ੍ਰੋਮੋਟ ਕਰ ਰਹੇ ਹੋ ਤੁਸੀਂ ਆਪਣੇ ਕਲਚਰ ਨੂੰ ਪ੍ਰੋਮੋਟ ਕਰ ਰਹੇ ਹੋ ਕੀਪ ਇਟ ਅਪ ਮੈਨ ਤੁਸੀਂ ਪੰਜਾਬ ਨੂੰ ਪ੍ਰੋਮੋਟ ਕਰ ਰਹੇ ਹੋ